ਤਾਂ 26 ਜਨਵਰੀ ਨੂੰ ਮਨਾਇਆ ਜਾਣ ਵਾਲੇ ਗਣਤੰਤਰ ਦਿਵਸ ਸਮਾਰੋਹ ਦੇ ਲਈ ਫਾਈਨਲ ਰਿਹਰਸਲ ਕਰਵਾਈ ਗਈ। ਇਸ ਦੌਰਾਨ ਡਿਪਟੀ ਕਮਿਸ਼ਨਰ ਪਟਿਆਲਾ ਵਰਜਿਤ ਵਾਲੀਆ, ਐਸਐਸਪੀ ਪਟਿਆਲਾ ਵਰੁਣ ਸ਼ਰਮਾ ਤੇ ਹੋਰ ਸੀਨੀਅਰ ਅਧਿਕਾਰੀ ਮੌਜੂਦ ਰਹੇ। ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਰਿਹਰਸਲ ਹੋਈ ਤਾਂ ਰਿਹਰਸਲ ਦੇ ਦੌਰਾਨ ਪਰੇਡ, ਸਾਂਸਕ੍ਰਿਤਿਕ ਪ੍ਰੋਗਰਾਮ ਅਤੇ ਸੁਰੱਖਿਆ ਪ੍ਰਬੰਧਾਂ ਦੀ ਬਾਰੀਕੀ ਦੇ ਨਾਲ ਸਮੀਖਿਆ ਕੀਤੀ ਗਈ। ਤਾਂ ਡੀਸੀ ਪਟਿਆਲਾ ਵਰਜਿਤ ਵਾਲੀਆ ਨੇ ਲੋਕਾਂ ਨੂੰ 26 ਜਨਵਰੀ ਦੀਆਂ ਵਧਾਈ ਦਿੱਤੀ ਹੈ ਤੇ ਕਿਹਾ ਹੈ ਕਿ ਗਣਤੰਤਰ ਦਿਵਸ ਭਾਰਤ ਦੇ ਸੰਵਿਧਾਨ ਦੀ ਬੁਨਿਆਦ ਦਾ ਦਿਨ ਹੈ। ਇਸ ਦਾ ਸਮਾਰੋਹ ਸਾਰਿਆਂ ਦੇ ਲਈ ਖੁੱਲ੍ਹਾ ਹੈ। ਇਸ ਸਾਲ ਮੁੱਖ ਮਹਿਮਾਨ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਹੋਣਗੇ। ਸਮਾਰੋਹ ਦੇ ਦੌਰਾਨ ਵੱਖ-ਵੱਖ ਵਿਭਾਗਾਂ ਦੀਆਂ ਝਾਕੀਆਂ ਪੇਸ਼ ਕੀਤੀਆਂ ਜਾਣਗੀਆਂ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤੇ ਸਿਹਤ ਕਾਰਡ ਬਾਰੇ ਜਾਣਕਾਰੀ ਲੋਕਾਂ ਤੱਕ ਸਾਂਝੀ ਕੀਤੀ ਜਾਵੇਗੀ। ਤਾਂ 26 ਜਨਵਰੀ ਨੂੰ ਮਨਾਇਆ ਜਾਣ ਵਾਲੇ ਗਣਤੰਤਰ ਦਿਵਸ ਸਮਾਰੋਹ ਦੇ ਲਈ ਫਾਈਨਲ ਰਿਹਰਸਲ ਕਰਵਾਈ ਗਈ। ਇਸ ਦੌਰਾਨ ਡਿਪਟੀ ਕਮਿਸ਼ਨਰ ਪਟਿਆਲਾ ਵਰਜਿਤ ਵਾਲੀਆ, ਐਸਐਸਪੀ ਪਟਿਆਲਾ ਵਰੁਣ ਸ਼ਰਮਾ ਤੇ ਹੋਰ ਸੀਨੀਅਰ ਅਧਿਕਾਰੀ ਮੌਜੂਦ ਰਹੇ। ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਰਿਹਰਸਲ ਹੋਈ ਤਾਂ ਰਿਹਰਸਲ ਦੇ ਦੌਰਾਨ ਪਰੇਡ, ਸਾਂਸਕ੍ਰਿਤਿਕ ਪ੍ਰੋਗਰਾਮ ਅਤੇ ਸੁਰੱਖਿਆ ਪ੍ਰਬੰਧਾਂ ਦੀ ਬਾਰੀਕੀ ਦੇ ਨਾਲ ਸਮੀਖਿਆ ਕੀਤੀ ਗਈ। ਤਾਂ ਡੀਸੀ ਪਟਿਆਲਾ ਵਰਜਿਤ ਵਾਲੀਆ ਨੇ ਲੋਕਾਂ ਨੂੰ 26 ਜਨਵਰੀ ਦੀਆਂ ਵਧਾਈ ਦਿੱਤੀ ਹੈ ਤੇ ਕਿਹਾ ਹੈ ਕਿ ਗਣਤੰਤਰ ਦਿਵਸ ਭਾਰਤ ਦੇ ਸੰਵਿਧਾਨ ਦੀ ਬੁਨਿਆਦ ਦਾ ਦਿਨ ਹੈ। ਇਸ ਦਾ ਸਮਾਰੋਹ ਸਾਰਿਆਂ ਦੇ ਲਈ ਖੁੱਲ੍ਹਾ ਹੈ। ਇਸ ਸਾਲ ਮੁੱਖ ਮਹਿਮਾਨ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਹੋਣਗੇ। ਸਮਾਰੋਹ ਦੇ ਦੌਰਾਨ ਵੱਖ-ਵੱਖ ਵਿਭਾਗਾਂ ਦੀਆਂ ਝਾਕੀਆਂ ਪੇਸ਼ ਕੀਤੀਆਂ ਜਾਣਗੀਆਂ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤੇ ਸਿਹਤ ਕਾਰਡ ਬਾਰੇ ਜਾਣਕਾਰੀ ਲੋਕਾਂ ਤੱਕ ਸਾਂਝੀ ਕੀਤੀ ਜਾਵੇਗੀ। ਤਾਂ 26 ਜਨਵਰੀ ਨੂੰ ਮਨਾਇਆ ਜਾਣ ਵਾਲੇ ਗਣਤੰਤਰ ਦਿਵਸ ਸਮਾਰੋਹ ਦੇ ਲਈ ਫਾਈਨਲ ਰਿਹਰਸਲ ਕਰਵਾਈ ਗਈ। ਇਸ ਦੌਰਾਨ ਡਿਪਟੀ ਕਮਿਸ਼ਨਰ ਪਟਿਆਲਾ ਵਰਜਿਤ ਵਾਲੀਆ, ਐਸਐਸਪੀ ਪਟਿਆਲਾ ਵਰੁਣ ਸ਼ਰਮਾ ਤੇ ਹੋਰ ਸੀਨੀਅਰ ਅਧਿਕਾਰੀ ਮੌਜੂਦ ਰਹੇ। ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਰਿਹਰਸਲ ਹੋਈ ਤਾਂ ਰਿਹਰਸਲ ਦੇ ਦੌਰਾਨ ਪਰੇਡ, ਸਾਂਸਕ੍ਰਿਤਿਕ ਪ੍ਰੋਗਰਾਮ ਅਤੇ ਸੁਰੱਖਿਆ ਪ੍ਰਬੰਧਾਂ ਦੀ ਬਾਰੀਕੀ ਦੇ ਨਾਲ ਸਮੀਖਿਆ ਕੀਤੀ ਗਈ। ਤਾਂ ਡੀਸੀ ਪਟਿਆਲਾ ਵਰਜਿਤ ਵਾਲੀਆ ਨੇ ਲੋਕਾਂ ਨੂੰ 26 ਜਨਵਰੀ ਦੀਆਂ ਵਧਾਈ ਦਿੱਤੀ ਹੈ ਤੇ ਕਿਹਾ ਹੈ ਕਿ ਗਣਤੰਤਰ ਦਿਵਸ ਭਾਰਤ ਦੇ ਸੰਵਿਧਾਨ ਦੀ ਬੁਨਿਆਦ ਦਾ ਦਿਨ ਹੈ। ਇਸ ਦਾ ਸਮਾਰੋਹ ਸਾਰਿਆਂ ਦੇ ਲਈ ਖੁੱਲ੍ਹਾ ਹੈ। ਇਸ ਸਾਲ ਮੁੱਖ ਮਹਿਮਾਨ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਹੋਣਗੇ। ਸਮਾਰੋਹ ਦੇ ਦੌਰਾਨ ਵੱਖ-ਵੱਖ ਵਿਭਾਗਾਂ ਦੀਆਂ ਝਾਕੀਆਂ ਪੇਸ਼ ਕੀਤੀਆਂ ਜਾਣਗੀਆਂ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤੇ ਸਿਹਤ ਕਾਰਡ ਬਾਰੇ ਜਾਣਕਾਰੀ ਲੋਕਾਂ ਤੱਕ ਸਾਂਝੀ ਕੀਤੀ ਜਾਵੇਗੀ।
ਜਿਵੇਂ ਕਿ ਪਟਿਆਲਾ ਦੇ ਡੀਸੀ ਸਾਹਿਬ ਨੇ ਤੁਹਾਨੂੰ 26 ਜਨਵਰੀ ਦੇ ਫੰਕਸ਼ਨ ਬਾਰੇ ਤੇ ਇਹਦੀ ਮਹੱਤਤਾ ਬਾਰੇ ਬਰੀਫ ਕੀਤਾ, ਪਟਿਆਲਾ ਪੁਲਿਸ ਵੀ 26 ਜਨਵਰੀ 2026 ਨੂੰ ਬਿਨਾਂ ਕਿਸੇ ਅਣਸੁਖਾਵੀਂ ਘਟਨਾ ਦੇ ਨੇਪਰੇ ਚਾੜ੍ਹਨ ਨੂੰ ਚਾਕ ਚੌਬੰਦ ਹੈਗੀ ਹੈ। ਡੇ ਐਂਡ ਨਾਈਟ ਨਾਕਾਬੰਦੀ, ਹੋਟਲਾਂ ਦੀ, ਧਰਮਸ਼ਾਲਾਵਾਂ ਦੀ, ਸਰਾਇਆਂ ਦੀ ਚੈਕਿੰਗ, ਮੋਟਰਸਾਈਕਲਾਂ ਦੀ ਚੈਕਿੰਗ, ਗਵਰਨਮੈਂਟ ਇੰਸਟਾਲੇਸ਼ਨਸ ਦੀ ਚੈਕਿੰਗ ਤੇ ਹਰ ਪ੍ਰਕਾਰ ਦੇ ਕ੍ਰਿਮੀਨਲ ਅਤੇ ਗੈਰ ਸਮਾਜਿਕ ਅਨਸਰ ਤੇ ਸਖਤ ਨਿਗਾਹ ਰੱਖੀ ਜਾ ਰਹੀ ਹੈ। ਪਟਿਆਲਾ ਪੁਲਿਸ ਦੇ 2000 ਤੋਂ ਵੱਧ ਜਵਾਨ ਜਿਹੜੇ ਆ, 26 ਜਨਵਰੀ ਦੇ ਡਿਸਟ੍ਰਿਕਟ ਲੈਵਲ ਫੰਕਸ਼ਨ ਤੇ ਸਬ ਡਿਵੀਜ਼ਨਸ ਦੇ ਬਾਕੀ ਫੰਕਸ਼ਨਸ ਨੂੰ ਪ੍ਰੋਪਰਲੀ ਕਵਰ ਕਰਨਗੇ ਤੇ ਅਸੀਂ ਇਨਸ਼ੋਰ ਕਰਾਂਗੇ ਕਿ 26 ਜਨਵਰੀ 2026 ਬੜੀ ਵਧੀਆ ਤਰੀਕੇ ਨਾਲ ਮਨਾਈ ਜਾਵੇ ਤੇ ਕਿਸੇ ਪ੍ਰਕਾਰ ਦਾ ਕੋਈ ਅਨਟੂਵਰਡ ਇਨਸੀਡੈਂਟ ਜਿਹੜਾ ਨਾ ਸਾਹਮਣੇ। ਦੇਖੋ, 3 ਟਾਇਰ ਸਿਕਿਉਰਿਟੀ ਪ੍ਰੋਗਰਾਮ ਅਸੀਂ ਇਹਦੇ 'ਚ ਇਸ਼ੂ ਕਰਾਂਗੇ। ਆਊਟਰ ਨਾਕਾਬੰਦੀ, ਡਿਸਟ੍ਰਿਕਟ ਸੀਲਿੰਗ, ਸਿਟੀ ਸੀਲਿੰਗ ਤੇ ਵੈਨਿਊ ਦੇ ਆਲੇ ਦੁਆਲੇ ਦੀ ਨਾਕਾਬੰਦੀ, ਉਸ ਤੋਂ ਇਲਾਵਾ ਫੁੱਟ ਪੈਟਰੋਲਸ ਤੇ ਮੋਬਾਈਲ। ਦੇਖੋ, ਜਿਹੜੇ ਵੀ ਕੋਈ ਧਰਨਾ, ਦੇਖੋ, ਧਰਨਾ ਦੇ ਕੇ ਇਸ ਫੰਕਸ਼ਨ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕਰਨਗੇ ਤੇ ਉਹਨਾਂ ਨੂੰ ਅਪੀਲ ਇਹੀ ਹੈਗੀ ਆ ਕਿ ਇਹ ਨੈਸ਼ਨਲ ਫੰਕਸ਼ਨ ਆ, ਆਈਕੋਨਿਕ ਡੇ, ਅਸੀਂ ਬਿਲਕੁਲ ਕਿਸੇ ਪ੍ਰਕਾਰ ਦਾ ਡਿਸਰਪਸ਼ਨ ਹੋਣ ਨਹੀਂ ਦੇਵਾਂਗੇ ਤੇ ਉਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਚ ਲਿਆ ਜਾਊ।